ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਵਿੱਚ ਸਰਕਾਰੀ ਰਿਕਾਰਡ ਤੇ ਫੌਜ ਦੇ ਉਸ ਸਮੇਂ ਦੇ ਜਿਹੜੇ ਲੀਡਿੰਗ ਕਰਨ ਵਾਲੇ ਸਨ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਸਿੰਘਾਂ ਨੇ ਇਹੋ ਜਿਹੀ ਮੋਰਚਾਬੰਦੀ ਕੀਤੀ ਸੀ ਕਿ ਕਈ ਦਿਨ ਤੱਕ ਤਾਂ ਸਾਨੂੰ ਸਿੰਘਾਂ ਦੇ ਮੋਰਚਿਆਂ ਦਾ ਪਤਾ ਹੀ ਨਹੀਂ ਲੱਗਾ ਕਿ ਕਿੱਥੇ ਮੋਰਚੇ ਸਨ ਤੇ ਗੋਲੀ ਆ ਕਿੱਥੋਂ ਰਹੀ ਹੈ। ਤੇ ਸਿੰਘਾਂ ਨੂੰ ਟ੍ਰੇਨਿੰਗ ਕਿਹੋ ਜਿਹੀ ਦਿੱਤੀ ਗਈ ਕਿ ਉਹਨਾਂ ਨੇ ਭਾਰਤੀ ਹਕੂਮਤ ਦੀ ਫੌਜ ਦਾ ਪਿਛਲੀਆਂ ਪਾਕਿਸਤਾਨ ਦੀਆਂ ਦੋਵਾਂ ਜੰਗਾਂ ਨਾਲੋਂ ਵੱਧ ਨੁਕਸਾਨ ਕੀਤਾ ਸੀ। ਇਸ ਮੋਰਚਾਬੰਦੀ ਦੇ ਪਿੱਛੇ ਰੌਸ਼ਨ ਦਿਮਾਗ General Shabeg Singh Ji, ਉਹਨਾਂ ਦੀ ਸੋਚ ਸੀ। General Shabeg Singh Ji ਉਹ ਸਨ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਵੱਲੋਂ ਵਰਲਡ ਵਾਰ ਟੂ ਦੇ ਵਿੱਚ ਜਾਪਾਨੀਆਂ ਦੇ ਖਿਲਾਫ ਬਰਮਾ ਵਿੱਚ ਲੜਾਈ ਦੇ ਵਿੱਚ ਹਿੱਸਾ ਲਿਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਭਾਰਤ ਦੀ ਹਰ ਇੱਕ ਜੰਗ ਦੇ ਵਿੱਚ ਫੌਜ ਵੱਲੋਂ ਹਿੱਸਾ ਲਿਆ। ਤੇ General Shabeg Singh Ji ਤੇ ਜਨਰਲ ਜਗਜੀਤ ਸਿੰਘ ਅਰੋੜਾ ਇਹੋ ਦੋ ਜਨਰਲ ਸਿੱਖ ਸਨ ਜਿਨ੍ਹਾਂ ਦੇ ਕਰਕੇ ਬੰਗਲਾਦੇਸ਼ ਦੇ ਬਾਨਵੇਂ ਹਜ਼ਾਰ ਫੌਜੀਆਂ ਦੇ ਹੱਥ ਖੜ੍ਹੇ ਕੀਤੇ ਤੇ ਬੰਗਲਾਦੇਸ਼ ਇੱਕ ਵੱਖਰਾ ਦੇਸ਼ ਬਣਿਆ। ਪਾਕਿਸਤਾਨ ਦੇ ਬਾਨਵੇਂ ਹਜ਼ਾਰ ਫੌਜੀਆਂ ਦੇ ਹੱਥ ਖੜ੍ਹੇ ਕਰਵਾਉਣ ਵਾਲੇ General Shabeg Singh Ji ਨੂੰ ਆਖਿਰ ਫੌਜ ਦੇ ਵਿੱਚੋਂ ਕਿਉਂ ਬਾਹਰ ਕੀਤਾ ਗਿਆ? ਅਸਲ ਗੱਲ ਇਹ ਸੀ ਕਿ ਜਦੋਂ ਬੰਗਲਾਦੇਸ਼ ਬਣਿਆ ਤੇ ਇੰਦਰਾ ਗਾਂਧੀ ਨੇ General Shabeg Singh Ji ਨੂੰ ਇੱਕ ਹੋਰ ਮੁਹਿੰਮ 'ਤੇ ਭੇਜਣਾ ਚਾਹਿਆ, ਪਰ ਉਹ ਜਿਹੜੀ ਮੁਹਿੰਮ ਸੀ ਉਹ ਗਲਤ ਸੀ, ਕਿਉਂਕਿ General Shabeg Singh Ji ਇਹੋ ਜਿਹੇ ਅਫਸਰ ਸਨ ਜਿਹੜੇ ਸਰਕਾਰ ਦੇ ਕਹੇ 'ਤੇ ਨਹੀਂ ਸਨ ਚੱਲਦੇ। ਜੋ ਉਹਨਾਂ ਨੂੰ ਸਹੀ ਲੱਗਦਾ ਸੀ ਉਸ ਲਈ ਉਹ ਹਾਂ ਕਰ ਦਿੰਦੇ ਸਨ, ਜੋ ਉਹਨਾਂ ਨੂੰ ਗਲਤ ਗਲਤ ਲੱਗਦਾ ਸੀ ਕੋਰੀ ਨਾ ਕਰ ਦਿੰਦੇ ਸਨ। ਸੋ ਇਹਨਾਂ ਨੂੰ ਇੱਕ ਮੁਹਿੰਮ ਚਲਾਉਣ ਲਈ ਆਖਿਆ ਗਿਆ ਜਿਹੜੇ ਕਿ General Shabeg Singh Ji ਨੇ ਉਸ ਮੁਹਿੰਮ 'ਤੇ ਜਾਣ ਤੋਂ ਮਨ੍ਹਾ ਕਰ ਦਿੱਤਾ। ਸੋ ਸਰਕਾਰ ਨਹੀਂ ਸੀ ਚਾਹੁੰਦੀ ਕਿ ਫੌਜ ਦਾ ਮੁਖੀ General Shabeg Singh Ji ਨੂੰ ਬਣਾਇਆ ਜਾਵੇ। ਵੈਸੇ ਅਹੁਦੇ ਦੇ ਤੌਰ 'ਤੇ ਹੁਣ General Shabeg Singh Ji ਨੇ ਫੌਜ ਦਾ ਮੁਖੀ ਬਣਨਾ ਸੀ, ਪਰ ਸਰਕਾਰ ਨਹੀਂ ਸੀ ਚਾਹੁੰਦੀ, ਕਿਉਂਕਿ ਸਰਕਾਰ ਨੂੰ ਇਸ ਉੱਤੇ ਕੋਈ ਜੀ ਹਜ਼ੂਰੀ ਕਰਨ ਵਾਲਾ ਜਾਂ ਕਹਿ ਲਓ ਚਾਪਲੂਸ ਬੰਦਾ ਜਿਹੜਾ ਉਸ ਅਹੁਦੇ 'ਤੇ ਚਾਹੀਦਾ ਸੀ। ਸੋ ਇਹਨਾਂ ਨੇ ਕੀ ਕੀਤਾ, General Shabeg Singh Ji ਦੀ ਪ੍ਰੀ ਮੈਚਿਓਰ ਰਿਟਾਇਰਮੈਂਟ ਤੋਂ ਪਹਿਲਾਂ ਦੋ ਦਿਨ ਪਹਿਲਾਂ ਉਹਨਾਂ ਨੂੰ ਕੋਰਟ ਮਾਰਸ਼ਲ ਕਰਕੇ ਫੌਜ ਵਿੱਚੋਂ ਬਾਹਰ ਕਰ ਦਿੱਤਾ। ਤੇ ਕੋਰਟ ਮਾਰਸ਼ਲ ਕਰਨ ਦੇ ਦੋ ਵੱਡੇ ਕਾਰਨ ਕੀ ਬਣਾਏ? ਪਹਿਲਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ General Shabeg Singh Ji ਨੇ ਆਪਣੇ ਜੂਨੀਅਰ ਅਫਸਰ ਦੇ ਕੋਲੋਂ ਇੱਕ ਚਾਂਦੀ ਦੀ ਪਲੇਟ ਲਈ, ਤੇ ਦੂਜਾ ਇਹਨਾਂ ਨੇ ਇਹ ਕਾਰਨ ਬਣਾਇਆ ਕਿ General Shabeg Singh Ji ਨੇ ਫੌਜ ਵਿੱਚੋਂ ਇੱਕ ਗੱਡੀ ਚੋਰੀ ਕੀਤੀ, ਜੀਪ। ਪਰ ਇਹ ਜਿਹੜੇ ਬੇਬੁਨਿਆਦ ਤੇ ਬੇਤੁਕੇ ਇਲਜ਼ਾਮ ਜਦੋਂ General Shabeg Singh Ji 'ਤੇ ਲੱਗੇ, ਜਨਰਲ ਸਾਹਿਬ ਨੇ ਸੋਚ ਲਿਆ, ਉਹਨਾਂ ਨੂੰ ਦਿਲ ਨੂੰ ਬੜਾ ਧੱਕਾ ਲੱਗਾ ਕਿ ਜਿਸ ਦੇਸ਼ ਦੇ ਲਈ ਉਹਨਾਂ ਨੇ ਆਪਣੀ ਜਾਨ ਤੱਕ ਜਾਨ ਤੱਕ ਦੀ ਬਾਜੀ ਲਾ ਕੇ ਬੰਗਲਾਦੇਸ਼ ਨੂੰ ਵੱਖ ਕਰਵਾਇਆ ਤੇ ਮਦਦ ਕੀਤੀ, ਉਹ ਦੇਸ਼ ਦੀ ਸਰਕਾਰ ਉਹਨਾਂ ਦੇ ਨਾਲ ਐਡਾ ਵੱਡਾ ਧੱਕਾ ਕਰ ਰਹੀ ਹੈ। General Shabeg Singh Ji ਉਹਨਾਂ ਦਾ ਉਹਨਾਂ ਵਿੱਚ ਦੇਸ਼ ਭਗਤੀ ਕਿੰਨੀ ਸੀ ਕਿ ਜਦੋਂ ਉਹਨਾਂ ਦੀ ਡਿਊਟੀ ਪੀਰ ਹਾਜੀ ਦੇ ਵਿੱਚ ਲੱਗੀ ਸੀ ਤੇ ਉਹਨਾਂ ਦੀ ਮਾਤਾ ਜੀ ਦਾ ਟੈਲੀਗ੍ਰਾਮ General Shabeg Singh Ji ਨੂੰ ਆਇਆ ਕਿ ਤੁਹਾਡੇ ਪਿਤਾ ਜੀ ਚੜ੍ਹਾਈ ਕਰ ਗਏ ਨੇ ਤੇ ਉਹਨਾਂ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਵੋ। ਤੇ General Shabeg Singh Ji ਨੇ ਉਹ ਟੈਲੀਗ੍ਰਾਮ ਜਿਹੜਾ ਸੀ ਚੁੱਪਚਾਪ ਜੇਬ ਵਿੱਚ ਪਾ ਕੇ ਪਾ ਲਿਆ ਤੇ ਕਿਸੇ ਨੂੰ ਦੱਸਿਆ ਨਾ, ਤੇ ਫੌਜ ਦੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਹੀ ਉਹ ਵਾਪਸ ਗਏ ਸਨ। ਪਰ ਇਸ ਘਟਨਾਕ੍ਰਮ ਤੋਂ ਬਾਅਦ, ਇਲਜ਼ਾਮ ਲੱਗਣ ਤੋਂ ਬਾਅਦ General Shabeg Singh Ji, ਕਿਉਂਕਿ ਸਿੱਖੀ ਦਾ ਜਜ਼ਬਾ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਸੀ। ਅਸਲ ਵਿੱਚ ਗੱਲ ਇਹ ਹੈ ਕਿ General Shabeg Singh Ji ਜਦੋਂ ਵਾਪਸ ਆਏ, ਉਹਨਾਂ ਨੂੰ ਹੁਣ ਕੌਮ ਲਈ ਕੁਝ ਕਰਨ ਦਾ ਮਨ ਬਣਾਇਆ ਸੀ, ਕਿਉਂਕਿ ਉਸ ਸਮੇਂ ਅਕਾਲੀ ਮੂਵਮੈਂਟ, ਰਸਤਾ ਰੋਕੋ ਅੰਦੋਲਨ ਤੇ ਦੂਜੇ ਪਾਸੇ ਧਰਮ ਯੁੱਧ ਮੋਰਚਾ, ਅਨੰਦਪੁਰ ਦੇ ਮਤੇ ਆਦਿ ਕੇ ਕੌਮ ਦੇ ਮੁੱਖ ਮਸਲੇ ਸਨ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਕੌਮੀ ਸੰਘਰਸ਼ ਵਿੱਚ ਕੁੱਦਣ ਦਾ ਫੈਸਲਾ ਕੀਤਾ। ਹਰਿਮੰਦਰ ਸਾਹਿਬ ਆਏ, ਆਪਣੇ ਪੁਰਖਿਆਂ ਦੇ, ਵੱਡੇ ਵਡੇਰਿਆਂ ਦੇ ਇਤਿਹਾਸ ਉਹਨਾਂ ਨੇ ਇੱਕ ਵਾਰੀ ਦੁਬਾਰਾ ਵੇਖਿਆ, ਕਿਉਂਕਿ ਉਹਨਾਂ ਦੇ ਵਿੱਚ ਕੌਮੀ ਜਜ਼ਬਾ ਕੁੱਟ-ਕੁੱਟ ਕੇ ਭਰਿਆ ਸੀ।
ਇਹ ਗੱਲ ਉਹਨਾਂ ਦੇ ਖਾਨਦਾਨ ਤੋਂ ਪਤਾ ਲੱਗਦੀ ਹੈ। ਉਹਨਾਂ ਦਾ ਖਾਨਦਾਨ ਕਿੱਥੋਂ ਤੁਰਦਾ ਹੈ, ਇਹ ਗੱਲ ਬਾਅਦ ਵਿੱਚ ਕਰਾਂਗੇ। ਪਹਿਲਾਂ ਜਦੋਂ General Shabeg Singh Ji ਆਏ ਹਰਿਮੰਦਰ ਸਾਹਿਬ, ਇਹਨਾਂ ਨੇ ਕੌਮੀ ਸੰਘਰਸ਼ ਵਿੱਚ ਕੁੱਦਣ ਦਾ ਫੈਸਲਾ ਕੀਤਾ ਤੇ ਇਹਨਾਂ ਨੇ ਲੌਂਗੋਵਾਲ ਦੇ ਨਾਲ ਦੋ ਮੀਟਿੰਗਾਂ ਕੀਤੀਆਂ। ਦੋਵਾਂ ਮੀਟਿੰਗਾਂ ਦੇ ਵਿੱਚ ਹੀ General Shabeg Singh Ji ਨੂੰ ਪਤਾ ਲੱਗ ਗਿਆ ਕਿ ਇਹ ਜਿਹੜੇ ਅਕਾਲੀ ਲੀਡਰ ਨੇ, ਇਹ ਕੇਵਲ ਤੇ ਕੇਵਲ ਕੁਰਸੀ ਤੱਕ ਸੀਮਿਤ ਨੇ। ਫਿਰ ਇਹਨਾਂ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਮੁਲਾਕਾਤ ਕੀਤੀ। ਸੰਤ ਜੀ ਦੇ ਵਿਚਾਰਾਂ ਤੋਂ ਬੜੇ ਪ੍ਰਭਾਵਿਤ ਹੋਏ ਅਤੇ ਉਹਨਾਂ ਦੇ ਨਾਲ ਹੀ ਰਹੇ। ਜਦੋਂ ਸਿੰਘ ਸਿੰਘਾਂ ਦੀਆਂ ਗ੍ਰਿਫਤਾਰੀਆਂ ਦੇ ਦੌਰ ਚੱਲ ਰਹੇ ਸਨ, General Shabeg Singh Ji ਤੇ ਸੰਤ ਮਹਾਂਪੁਰਖ ਇਹ ਜਾਣ ਗਏ ਸਨ ਕਿ ਭਾਰਤੀ ਫੌਜ ਨੇ, ਹਿੰਦੁਸਤਾਨ ਦੀ ਫੌਜ ਨੇ ਹਰਿਮੰਦਰ ਸਾਹਿਬ 'ਤੇ ਹਮਲਾ ਕਰਨਾ ਹੈ ਤੇ General Shabeg Singh Ji ਆਪਣੇ ਸਮੇਂ ਦੇ ਵਿੱਚ ਸੰਸਾਰ ਦੇ ਗੁਰੀਲਾ ਵਾਰ ਦੇ ਸਭ ਤੋਂ ਮਾਹਿਰ ਸਨ ਅਤੇ ਉਹਨਾਂ ਨੇ ਕਈ ਦੇਸ਼ਾਂ ਦੀਆਂ ਆਰਮੀਆਂ ਨੂੰ ਗੁਰੀਲਾ ਵਾਰ ਦੀ ਟ੍ਰੇਨਿੰਗ ਵੀ ਦਿੱਤੀ ਸੀ। ਸੋ ਉਹਨਾਂ ਨੇ ਡੇਢ ਦੋ ਮਹੀਨਿਆਂ ਦੇ ਵਿੱਚ ਵਾਹੀ ਜੋਤੀ ਕਰਨ ਵਾਲੇ ਸਿੱਖਾਂ ਤੇ ਆਮ ਗ੍ਰੰਥੀ ਸਿੰਘਾਂ ਨੂੰ ਇਹੋ ਜਿਹੀ ਟ੍ਰੇਨਿੰਗ ਦਿੱਤੀ ਕਿ ਉਹਨਾਂ ਦੀਆਂ ਚਲਾਈਆਂ ਗਈਆਂ ਰਫਲਾਂ, ਗੋਲੀਆਂ, ਮਸ਼ੀਨ ਗੰਨਾਂ ਦੇ ਅੱਗੇ ਭਾਰਤੀ ਫੌਜ ਦੇ ਵੱਡੇ ਵੱਡੇ ਸੂਰਮੇ ਗੋਡੇ ਟੇਕ ਗਏ ਸਨ। ਸੋ ਇਸ ਕਾਰਨ ਇਤਿਹਾਸ ਦੇ ਵਿੱਚ General Shabeg Singh Ji ਦਾ ਬਹੁਤ ਵੱਡਾ ਯੋਗਦਾਨ ਹੈ। ਤੇ General Shabeg Singh Ji Singh ji ਦੇ ਪਿਛੋਕੜ ਦੀ ਗੱਲ ਕਰੀਏ ਤੇ ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਭਾਈ ਮਹਿਤਾਬ ਸਿੰਘ ਦੇ ਪਰਿਵਾਰ ਵਿੱਚੋਂ, ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਹੋਏ ਨੇ ਰਤਨ ਸਿੰਘ ਭੰਗੂ ਤੇ General Shabeg Singh Ji. ਭਾਵ ਕਿ ਜਦੋਂ ਮੱਸਾ ਰੰਗੜ ਇੱਥੇ ਹਰਿਮੰਦਰ ਸਾਹਿਬ ਬੇਅਦਬੀ ਕਰਦਾ ਸੀ ਤੇ ਦੋ ਸਿੰਘ ਆਏ ਸਨ, Bhai Sukha Singh ਤੇ ਭਾਈ ਮਹਿਤਾਬ ਸਿੰਘ। ਭਾਈ ਮਹਿਤਾਬ ਮਹਿਤਾਬ ਸਿੰਘ ਜੀ ਜਦੋਂ ਇਹਨਾਂ ਨੇ ਸਿਰ ਵੱਢ ਕੇ ਖੜਿਆ ਦੋਵਾਂ ਸਿੰਘਾਂ ਨੇ, ਤੇ ਇਹਨਾਂ ਦੋਵਾਂ ਸਿੰਘਾਂ ਦੀ ਬਹਾਦਰੀ ਤੋਂ ਸਿੰਘ ਬੜੇ ਖੁਸ਼ ਸਨ। ਭਾਈ ਬੁੱਢਾ ਸਿੰਘ ਜੀ ਉਸ ਸਮੇਂ ਜਥੇਦਾਰ ਸਨ ਜਥੇ ਦੇ। ਸਾਰੇ ਪਾਸੇ ਉਹਨਾਂ ਦੇ ਨਾਮ ਦੀਆਂ ਧੁੰਮਾਂ ਪੈ ਗਈਆਂ ਤੇ ਭਾਈ ਮਹਿਤਾਬ ਸਿੰਘ ਜੀ ਦੇ ਪੋਤਰੇ ਸਨ ਸਰਦਾਰ ਰਤਨ ਸਿੰਘ ਭੰਗੂ ਜੀ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਗ੍ਰੰਥ ਲਿਖਿਆ। ਤੇ ਭਾਈ ਮਹਿਤਾਬ ਸਿੰਘ ਜੀ ਦੀ ਪੀੜ੍ਹੀ ਵਿੱਚੋਂ ਸਰਦਾਰ ਭਗਵਾਨ ਸਿੰਘ ਦੇ ਘਰ ਜਨਮ ਲਿਆ General Shabeg Singh Ji ਨੇ, ਪੰਜਵੀਂ ਪੀੜ੍ਹੀ ਦੇ ਵਿੱਚੋਂ। ਸੋ ਇਹ ਜਿਹੜੀ ਇਤਿਹਾਸ ਦੀ ਕੜੀ ਹੈ, ਉੱਥੇ ਜਾ ਕੇ ਜੁੜਦੀ ਹੈ। ਇਸੇ ਕਰਕੇ ਇਹਨਾਂ ਦੇ ਵਿੱਚ ਕੁਰਬਾਨੀਆਂ ਦਾ ਜਜ਼ਬਾ ਜਿਹੜਾ ਸੀ, ਉਹ ਕੁੱਟ-ਕੁੱਟ ਕੇ ਭਰਿਆ ਸੀ ਤੇ ਇਹਨਾਂ ਨੇ ਇਹੋ ਜਿਹੀ ਮੋਰਚੇਬੰਦੀ ਕੀਤੀ ਸੀ ਕਿ ਫੌਜ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਗੋਲੀ ਆ ਕਿੱਧਰੋਂ ਰਹੀ ਹੈ, ਕਿਉਂਕਿ ਇਹ ਗੱਲ ਖੁਦ ਫੌਜ ਵਾਲਿਆਂ ਕਬੂਲ ਕੀਤੀ ਕਿ ਇਹੋ ਜਿਹੀ ਟ੍ਰੇਨਿੰਗ ਸਾਨੂੰ ਕਦੇ ਕਿਸੇ ਨੇ ਆਰਮੀ ਦੇ ਵਿੱਚ ਨਹੀਂ ਦਿੱਤੀ, ਜਿਹੋ ਜਿਹੀ ਟ੍ਰੇਨਿੰਗ ਖਾੜਕੂ ਸਿੰਘਾਂ ਨੂੰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।